ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਮਾਧਿਅਮ ਦੇ ਰਾਹੀਂ ਸੰਗਤਾਂ ਨੂੰ Bebe nanaki ਜੀ ਦੇ ਘਰ ਦੇ ਦਰਸ਼ਨ ਕਰਾਏ ਜਾਣਗੇ, ਜੋ Sultanpur lodhi ਵਿਖੇ ਸਥਿਤ ਹੈ, ਜਿੱਥੇ Guru nanak ਸਾਹਿਬ ਜੀ ਆਏ ਸੀ ਤੇ ਰਹਿੰਦੇ ਸੀਗੇ। ਇੱਥੇ Guru nanak ਸਾਹਿਬ ਨੇ Sultanpur lodhi ਦੇ ਵਿੱਚ ਹੀ ਜਿਹੜਾ ਆਪਣਾ ਮੋਦੀ ਖਾਨਾ ਚਲਾਇਆ। ਇੱਥੇ ਉਹਨਾਂ ਦੇ ਵੱਟਿਆਂ ਦੇ ਵੀ ਦਰਸ਼ਨ ਕਰਾਏ ਜਾਣਗੇ ਆਪ ਜੀ ਨੂੰ। ਤੇ ਜੋ ਤੁਸੀਂ ਮੇਰੇ ਪਿੱਛੇ ਘਰ ਦੇਖ ਰਹੇ ਹੋ, ਇਹ Bebe nanaki ਜੀ ਦਾ ਅਸਲੀ ਜੱਦੀ ਘਰ ਹੈ, ਜਿੱਥੇ Guru nanak ਸਾਹਿਬ ਤੇ Bebe nanaki ਜੀ ਤੇ ਉਹਨਾਂ ਦੇ ਜਿਹੜੇ ਜੀਜਾ ਜੀ ਸੀਗੇ ਜੈ ਰਾਮ ਜੀ ਰਹਿੰਦੇ ਸੀਗੇ।
ਇਹ ਘਰ Bebe nanaki ਜੀ ਦਾ ਅਸਲੀ ਘਰ ਹੈ। ਇੱਕ ਬਾਹਰ ਵਾਇਆ Sultanpur lodhi ਦੇ ਬਾਹਰਲੇ ਪਾਸੇ ਵੀ ਇੱਕ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਉਹ ਅਸਲੀ ਨਹੀਂ ਹੈ, ਉਹ ਸਿਰਫ ਇੱਕ ਯਾਦ ਦੇ ਵਿੱਚ ਬਣਾਇਆ ਹੋਇਆ ਗੁਰੂ ਘਰ ਹੈ। ਬਟ ਇਹ ਜਿਹੜਾ ਹੈਗਾ ਆ ਵਿੱਚ ਆ ਕੇ ਥੋੜ੍ਹੀ ਭੀੜੀ ਗਲੀ ਦੇ ਵਿੱਚੋਂ ਆਉਣਾ ਪੈਂਦਾ ਹੈ, ਗੱਡੀ ਬਟ ਆ ਜਾਂਦੀ ਹੈ। ਤਾਂ ਇਹ ਗੁਰਦੁਆਰਾ ਜਿਹੜਾ ਹੈਗਾ ਹੈ, ਗੁਰਦੁਆਰਾ ਕਹਿ ਲਓ ਚਾਹੇ ਘਰ ਕਹਿ ਲਓ, ਆਪਣੇ ਲਈ ਤਾਂ ਚਲੋ ਗੁਰਦੁਆਰਾ ਹੀ ਹੈ ਜਿੱਥੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਬਿਰਾਜਮਾਨ ਹੈ। ਤਾਂ ਇਹ ਜਿਹੜਾ ਹੈਗਾ ਆ ਪੁਰਾਤਨ ਘਰ ਹੈ Bebe nanaki ਜੀ ਦਾ, ਜਿੱਥੇ ਉਹ ਆਪਣੇ ਜਿਹੜੇ ਭਰਾ ਸੀਗੇ ਉਹਨਾਂ ਦੇ ਨਾਲ ਵੀ ਰਹਿੰਦੇ ਸੀਗੇ ਅਤੇ ਨਾਲੇ ਉਹਨਾਂ ਦੇ ਹਸਬੈਂਡ ਸੀਗੇ ਜੈ ਰਾਮ ਜੀ, ਉਹਨਾਂ ਦੇ ਨਾਲ ਵੀ ਰਹਿੰਦੇ ਸੀਗੇ। ਇੱਥੋਂ ਹੀ ਜਿਹੜਾ Guru nanak ਸਾਹਿਬ ਨੇ ਤਿਆਰ ਹੋ ਕੇ ਜਿਹੜਾ 13 13 ਤੋਲਿਆ ਸੀਗਾ ਮੋਦੀ ਖਾਨਾ, ਉੱਥੇ ਡਿਊਟੀ ਕਰਨ ਜਾਇਆ ਕਰਦੇ ਸੀਗੇ। ਇਹ ਜਿਹੜਾ Bebe nanaki ਜੀ ਦੇ ਅਸਲੀ ਘਰ ਦਾ ਬਾਹਰੀ ਦ੍ਰਿਸ਼ ਹੈ। ਸੋ ਆਪਾਂ ਅੰਦਰ ਐਂਟਰ ਹੋ ਕੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਕਿ ਅੰਦਰ ਕਿਵੇਂ ਦਾ ਦ੍ਰਿਸ਼ ਹੈ। ਇਹ ਬਿਲਕੁਲ ਉਵੇਂ ਹੀ ਪੁਰਾਤਨ ਦਿੱਖ ਹੈ ਜਿਹੜੀ ਬਿਲਕੁਲ ਅੱਜ ਵੀ ਉਸੇ ਤਰ੍ਹਾਂ ਮੌਜੂਦ ਹੈ। ਇੱਥੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵੀ ਬਿਰਾਜਮਾਨ ਨੇ। ਅੰਦਰ ਆਪਾਂ ਸਾਹਮਣੇ ਹੀ ਉਸ ਖੂਹ ਦੇ ਦਰਸ਼ਨ ਕਰਨ ਲੱਗੇ ਹਾਂ, ਜਿੱਥੇ Bebe nanaki ਜੀ ਆਪਣੇ ਘਰ ਦੇ ਘਰੇਲੂ ਕੰਮਾਂ ਵਾਸਤੇ ਪਾਣੀ ਵਰਤਿਆ ਕਰਦੇ ਸੀਗੇ, ਜਲ ਵਰਤਿਆ ਕਰਦੇ ਸੀਗੇ। ਇੱਥੋਂ ਹੀ ਜਦੋਂ ਗੁਰੂ ਸਾਹਿਬ ਜੀ ਉਦਾਸੀ ਦੇ ਉੱਪਰ ਗਏ ਨੇ ਤਾਂ ਇਸੇ ਖੂਹ ਦੇ ਵਿੱਚੋਂ ਜਲ ਲੈ ਕੇ, ਇਹ ਇਤਿਹਾਸ ਵੀ ਲਿਖਿਆ ਹੋਇਆ, Bebe nanaki ਜੀ ਨੇ ਪ੍ਰਸ਼ਾਦਾ ਤਿਆਰ ਕੀਤਾ ਅਤੇ ਉਹਨੂੰ ਉਹ ਛਕਿਆ ਅਤੇ ਫਿਰ ਉਸ ਤੋਂ ਬਾਅਦ ਗੁਰੂ ਸਾਹਿਬ ਨੇ ਜਿਹੜਾ ਉਦਾਸੀ ਦੇ ਉੱਪਰ ਗਏ ਸੀਗੇ। ਅਤੇ ਇਹ ਉਹੀ ਪੁਰਾਤਨ ਖੂਹ ਮੌਜੂਦ ਹੈ ਅਤੇ ਅੱਜ ਇਸ ਦੇ ਵਿੱਚ ਮਾਡਰਨ ਟਾਈਪ ਨਲਕਾ ਲਗਾ ਦਿੱਤਾ ਗਿਆ ਹੈ, ਪਰ ਜਦੋਂ ਨਲਕੇ ਨੂੰ ਆਪਾਂ ਗੇੜਦੇ ਹਾਂ ਤਾਂ ਉਸ ਦੇ ਵਿੱਚੋਂ ਜਲ ਜਿਹੜਾ ਹੈ ਨਿਕਲਦਾ ਹੈ, ਕਿਉਂਕਿ ਇੱਥੇ ਇੱਧਰ ਸਾਈਡ ਦੇ ਉੱਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਬਿਰਾਜਮਾਨ ਨੇ ਅਤੇ ਇੱਥੇ ਜਿਹੜਾ ਸੰਗਤਾਂ ਜਲ ਛਕ ਰਹੀਆਂ ਸੀਗੀਆਂ ਅਤੇ ਆਪਾਂ ਵੀ ਜਲ ਛਕਿਆ ਹੈ ਗੁਰਦੁਆਰਾ ਸਾਹਿਬ ਦਾ। ਅਤੇ ਇਹ ਅੱਜ ਵੀ ਇੱਥੇ ਜਲ ਮੌਜੂਦ ਹੈ, ਭਾਵੇਂ ਕਿੰਨੇ ਹੀ ਸਾਲ, ਕਿੰਨੇ ਹੀ ਸੌ ਸਾਲ ਪੁਰਾਣਾ ਖੂਹ ਹੋ ਗਿਆ, ਪਰ ਜਿੱਥੇ ਗੁਰੂ ਸਾਹਿਬਾਨਾਂ ਦੀ ਕਿਰਪਾ ਹੋ ਜਾਂਦੀ ਹੈ ਤਾਂ ਫਿਰ ਉਹ ਕਦੇ, ਜਿਵੇਂ ਆਪਾਂ ਕਹਿੰਦੇ ਹਾਂ ਨਾ ਬੇਰੀ ਸੁੱਕੇ ਨਾ ਪਾਣੀ ਸੁੱਕੇ, ਸੋ ਇਸ ਤਰ੍ਹਾਂ ਦਾ ਮਸਲਾ ਹੋ ਜਾਂਦਾ ਹੈ ਕਿ ਜਿੱਥੇ ਗੁਰੂ ਸਾਹਿਬ ਕਿਰਪਾ ਕਰ ਦਿੰਦੇ ਨੇ। ਸੋ ਇਸ ਤੋਂ ਬਾਅਦ ਆਪਾਂ ਤੁਹਾਨੂੰ ਉੱਪਰ ਵੱਲ ਨੂੰ ਲੈ ਕੇ ਚੱਲਦੇ ਹਾਂ। ਉੱਪਰ ਜਿਹੜਾ ਹੈਗਾ ਹੈ ਅਜਾਇਬ ਘਰ ਬਣਿਆ ਹੋਇਆ ਹੈ, ਅਲੱਗ-ਅਲੱਗ ਦੋ ਕਮਰੇ ਬਣੇ ਹੋਏ ਨੇ ਉੱਪਰ ਅਤੇ ਗੈਲਰੀ ਛੱਡੀ ਹੋਈ ਸੀਗੀ। ਅਤੇ ਉੱਪਰ ਇਸ ਤਰ੍ਹਾਂ ਹੈ ਕਿ ਕਾਫੀ ਤਸਵੀਰਾਂ ਲਗਾਈਆਂ ਗਈਆਂ ਨੇ। ਇਹ ਗੁਰੂ ਨਾਨਕ ਸਾਹਿਬ ਦੀਆਂ ਹੀ ਤਸਵੀਰਾਂ ਨੇ, ਮਤਲਬ ਜੋ ਆਪਾਂ ਮੰਨਦੇ ਹਾਂ ਕਾਲਪਨਿਕ ਤਸਵੀਰ ਇੱਕ ਬਣਾਈ ਹੋਈ ਹੈ। ਸੋ ਜੋ ਜੋ ਉਹਨਾਂ ਦੀਆਂ ਜਿਵੇਂ ਦੀਆਂ ਉਦਾਸੀਆਂ ਸੀਗੀਆਂ ਜਾਂ ਜੋ ਜੋ ਉਹਨਾਂ ਨੇ ਕਾਰਨਾਮੇ Sultanpur lodhi ਦੇ ਵਿੱਚ ਕੀਤੇ ਜਾਂ ਜਿਸ ਤਰ੍ਹਾਂ ਦਾ ਵੀ ਉਹਨਾਂ ਦਾ ਜੀਵਨ ਰਿਹਾ, ਉਸ ਦੇ ਨਾਲ ਸੰਬੰਧਿਤ ਜਿਹੜੀਆਂ ਹੈਗੀਆਂ ਨੇ ਤਸਵੀਰਾਂ ਇਸ ਅਜਾਇਬ ਘਰ ਦੇ ਵਿੱਚ ਲਗਾਈਆਂ ਹੋਈਆਂ ਨੇ। ਸੋ ਆਪ ਦੇਖ ਸਕਦੇ ਹੋ ਕਿ ਕਮਰਾ ਕਿੰਨਾ ਲੰਬਾ ਸੀਗਾ, ਬਹੁਤ ਵਧੀਆ ਤਰੀਕੇ ਨਾਲ ਇਹ ਕਮਰਾ ਬਣਿਆ ਹੋਇਆ ਹੈ। ਸੋ ਇਹ ਤਸਵੀਰਾਂ ਨੇ ਵੱਖ ਵੱਖ ਤਰ੍ਹਾਂ ਦੀਆਂ, ਭਾਈ ਲਾਲੋ ਜੀ ਵਾਲੀ ਤਸਵੀਰ ਹੈ, ਮੱਝਾਂ ਚਾਰਦਿਆਂ ਦੀ ਤਸਵੀਰ ਹੈ ਗੁਰੂ ਨਾਨਕ ਸਾਹਿਬ ਦੀ। ਸੋ ਇੱਕ ਕਮਰਾ ਇੱਧਰ ਸੀਗਾ, ਇੱਕ ਕਮਰਾ ਉਹ ਪਰਲੇ ਪਾਸੇ ਆ, ਉਹ ਵੀ ਸੇਮ ਇਸੇ ਤਰ੍ਹਾਂ ਲੰਬਾ ਆ, ਲੰਬਾਈ ਦੇ ਵਿੱਚ ਹੈ। ਇਹ ਅਸਲ ਦੇ ਵਿੱਚ ਉਹੀ ਜਗ੍ਹਾ ਹੈ ਜਿੱਥੇ Bebe nanaki ਜੀ ਅਤੇ ਗੁਰੂ ਨਾਨਕ ਸਾਹਿਬ ਰਹਿੰਦੇ ਸੀਗੇ ਆ ਕੇ, ਅਸਲੀ ਜਗ੍ਹਾ ਹੈ ਉਹ। ਸੋ ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।